ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਕਰ ਦਈਏ ਵਲੌਗ ਦੀ ਸਟਾਰਟਿੰਗ, ਠੀਕ ਆ? ਤੇ ਉੱਠਦੇ ਹੁਣ ਕਰਾਂ ਤੇ ਟਾਈਮ ਹੋ ਗਿਆ ਜੀ ਦਸ ਵੱਜ ਕੇ ਪੰਦਰਾਂ ਮਿੰਟ ਹੋ ਗਿਆ। ਤੇ ਬਟ ਉੱਠ ਕੇ ਵੇਖੀਏ ਆਪਣੇ ਜਾਨਵਰਾਂ ਨੂੰ, ਠੀਕ ਆ? ਉਹਨਾਂ ਨੂੰ ਵੇਖ ਕੇ ਤੇ ਫਿਰ ਕਰਦੇ ਆ ਉੱਠਣਾ ਚਾਹੀਦਾ। ਰੋਟੀ ਰਾਟੀ ਖਾ ਕੇ ਚੱਲਦੇ ਆ ਉੱਥੇ ਚੱਲਣਾ ਆਪਾਂ, ਹੋਰ ਕਿੱਥੇ ਜਾਣਾ, ਠੀਕ ਆ? ਚਲੋ ਕਰੋ ਉੱਠ ਪਈਏ ਤੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਫਿਰ। ਜਰਾਬਾਂ ਜੁੱਬਾਂ ਪਾ ਲਈਏ, ਬੂਟ ਬਾਟ ਪਾ ਲਈਏ ਤੇ ਕਰਦੇ ਹਾਂ ਫਿਰ। ਹਾਂਜੀ ਬਾਬਿਓ, ਤੇ ਕੱਢ ਦਈਏ ਬੱਚਿਆਂ ਨੂੰ ਬਾਹਰ ਆਪਣੇ ਨੂੰ, ਪੱਠਿਆਂ ਨੂੰ, ਸਾਰਿਆਂ ਨੂੰ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ ਮੈਂ ਯਾਰ, ਠੀਕ ਆ? ਮੇਰੇ ਹਿਸਾਬ ਨਾਲ ਤਾਂ ਉਹ ਹੈ ਕੰਮ ਖਤਮ ਹੋ ਗਿਆ, ਠੀਕ ਆ? ਲਗਭਗ ਤਾਂ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਕੰਮ ਕੜੇਚੀ ਹੈ, ਕੰਮ ਫੇਲ ਹੋ ਗਿਆ ਆਪਣਾ। ਹੁਣ ਤੁਹਾਨੂੰ ਮੈਂ ਚੱਕ ਕੇ ਦਿਖਾਉਣਾ ਇਹਨਾਂ ਨੂੰ ਬਾਹਰ ਕੱਢ ਕੇ ਨਾ, ਉਸ ਤੋਂ ਬਾਅਦ ਅੰਦਰ ਵੜ ਕੇ ਤੁਹਾਨੂੰ ਮੈਂ ਕਲੀਅਰ ਕਰਦਾ ਸਾਰੀ ਗੱਲ। ਆਜੋ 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 ਆਜੋ, ਲਓ ਬਈ, ਆਜੋ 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 ਆਜੋ। ਇਹਨਾਂ ਨੂੰ ਬਾਹਰ ਕੱਢ ਦਈਏ ਕਰਾਂ ਬਈ, ਤੇ ਤੁਹਾਡੇ ਨਾਲ ਕਰਦਾ ਮੈਂ ਗੱਲ ਸ਼ੇਅਰ, ਠੀਕ ਹੈ ਇੱਕ। ਤੇ ਇਹਨਾਂ ਨੂੰ ਬਾਹਰ ਨਿਕਲਦੇ ਕਰਾਂ ਤੇ ਵਿੱਚ ਵੜ ਕੇ ਤੁਹਾਨੂੰ ਦਿਖਾਊਂਗਾ ਮੈਂ ਵੀ ਕੀ ਚੱਕਰ ਆ, ਕੀ ਗੱਲ ਆ, ਕੀ ਬਾਤ ਆ, ਠੀਕ ਆ? ਤੇ ਕਰਦੇ ਇਹਨਾਂ ਨੂੰ ਬਾਹਰ ਨਿਕਲਦੇ ਕਰਾਂ। ਅੱਬੇ ਤੇ ਕੱਢ ਤੇ ਬਾਹਰ ਆਪਣੇ ਕਬੂਤਰ, ਤੇ ਤੁਹਾਨੂੰ ਵਿੱਚ ਵੜ ਕੇ ਦਿਖਾਉਣਾ ਮੈਂ। ਇੱਕ ਮਿੰਟ ਰੁਕ ਜਾਓ। ਇਹਦਾ ਆਂਡਿਆਂ ਦਾ ਚੱਕਰ ਹੈਗਾ ਬਾ, ਮੈਨੂੰ ਲੱਗਦਾ ਬੱਚੇ ਬੁੱਚੇ ਚ ਮਰ ਗਏ ਹਨਾ। ਹਾਂ, ਬੱਚੇ ਸਾਰੇ ਮਰ ਮੁਰ ਗਏ, ਮੈਨੂੰ ਲੱਗਦਾ ਚੱਕਣੀ ਬਣੇ ਬਣ ਤਾਂ ਗਏ ਸੀਗੇ ਤੇ ਪਰ ਤੇ ਨਿਕਲਿਆ ਨੁਕਲਿਆ ਨਹੀਂ ਗਿਆ ਤੇ ਬਈ ਮਰ ਗਏ ਬੱਚੇ, ਠੀਕ ਆ? ਮੇਰੇ ਹਿਸਾਬ ਨਾਲ ਵੀ ਇੰਨੇ ਦਿਨ ਹੋ ਗਏ ਤੇ ਬੱਚ- ਬਾਕੀ ਆਂਡਿਆਂ ਦੇ ਬਹਿਣੋਂ ਵੀ ਹਟ ਗਏ ਹੁਣ, ਠੀਕ ਆ? ਇਹ ਬਸ ਆਂਡੇ ਉਹੀ ਕੜੱਚੀ ਗਏ, ਨਹੀਂ ਉਧਰ ਕੱਢ ਲੈਂਦੇ ਕੱਢ ਲੈਂਦੇ ਤੇ ਬੱਚੇ ਇਹਨਾਂ ਚ ਵੀ ਨੀ ਨਿਕਲੇ। ਆਪ ਤੋਂ ਗਲਤੀ ਹੋਈ, ਜੇ ਆਪਾਂ ਇਹਨਾਂ ਥੱਲੇ ਪਏ ਰਹਿੰਦੇ ਤਾਂ ਅੱਜ ਨੂੰ ਬੱਚੇ ਉਹ ਕੱਢ ਲੈਂਦੇ ਮਾਂ ਪਿਓ। ਜੋ ਬੱਚੇ ਚੇਂਜ ਕਰਤੇ, ਉਹ ਥੋੜੇ ਦਿਨ ਬੈਠੇ ਹੈਗੇ ਤੇ ਮੁੜ ਕੇ ਬੈਠੇ ਵੀ ਨਹੀਂ, ਠੀਕ ਆ? ਉਹ ਬਸ ਉਹਨੇ ਇੱਕ ਅੱਧਾ ਦਿਨ ਹੋਰ ਆਊਗਾ, ਖਤਮ ਤਾਂ ਹੋਏ ਪਏ, ਸਿਰ ਬਾਹਰ ਸੁੱਟ ਦਿਆਂਗੇ ਕੱਢ ਕੇ। ਕੁਛ ਉਮੀਦ ਸੀਗੀ, ਉਹ ਵੀ ਬਸ ਖਤਮ ਹੋ ਗਈ। ਤੇ ਬੱਚੇ ਬੁੱਚੇ ਕਢਾ ਲਾਂਗੇ ਚੱਲ, ਹਨਾ? ਕੀ ਯਾਰ, ਬਾਹਲਾ ਵਾ ਕੰਮ ਖਰਾਬ ਹੀ ਹੈ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ ਘਾਟਾ ਵਾਧਾ, ਸਾਰੀਆਂ ਚੱਲਦੀਆਂ ਰਹਿੰਦੀਆਂ। ਤੇ ਬਸ ਰੋਟੀ ਰਾਟੀ ਖਾ ਲਈਏ ਤੇ ਇਹਨਾਂ ਨੂੰ ਤੁਰੇ ਫਿਰਨ ਬਾਹਰ ਤੇ ਫੇਰ ਕਰਦੇ ਆਂ। ਭਾਈ ਚੱਲ ਪਏ ਮਨਪ੍ਰੀਤ ਕੋਲੇ। ਅੱਜ ਚੋਬਰ ਵੀ ਆਇਆ, ਮੈਂ ਚੋਬਰਾ ਤੇਰੇ ਫੇਸ ਦਿਖਾ ਦਈਏ, ਠੀਕ ਹੈ? ਤੇ ਚੱਲ ਫਿਰ, ਹਜੇ ਉੱਠਿਆ ਨਹੀਂ ਹੋਣਾ ਮਨਪ੍ਰੀਤ ਮੇਰੇ ਹਿਸਾਬ ਨਾਲ ਤਾਂ ਨਾ, ਉਹਨੂੰ ਜਾ ਕੇ ਉਠਾਉਣਾ ਪਊ ਤਾਂ।
ਚਾਚਾ ਜੀ, ਤੇਲ ਮੁੱਕ ਗਿਆ।
ਤੇਲ ਤੂਲ ਨਹੀਂ ਮੁੱਕਦਾ ਆਪਣੇ ਕੋਲ, ਤੈਨੂੰ ਪਤਾ ਨਾ, ਯੂਟਿਊਬਰ ਕੋਲ ਤੇਲ ਮੁੱਕਾ ਕਦੇ?
ਲੈ ਪਵਾ।
ਹਾਂ, ਯੂਟਿਊਬਰ ਕੋਲ ਤੇਲ ਮੁੱਕ ਸਕਦਾ?
ਮੁੱਕ ਗਿਆ।
ਤੇ ਗਾਂਹ ਤੋਂ ਫਿਰ ਇੱਥੇ ਦੁਕਾਨ ਵੀ ਨਹੀਂ ਕੋਈ, ਬਸ ਨਿਬੜ ਗਿਆ। ਸਾਡਾ ਮੂੰਹ ਹੀ ਇਹ ਸਾਲਾ ਮਤਲਬ।
ਕਰਾਤੀ ਬੇਇੱਜ਼ਤੀ। ਲੈ ਯਾ ਓਏ ਲੈ, ਸਾਡੇ ਮੂੰਹ ਨਾਲ ਹੀ ਹੁੰਦੀ ਹੁੰਦੀ ਬਈ, ਜਦੋਂ ਅਸੀਂ ਕਿਤੇ ਮੋਟਰਸਾਈਕਲ ਤੇ ਬਹਿ ਜਾਈਏ ਨਾ, ਅਸੀਂ ਅਸੀਂ ਤੇਲ ਚੰਗੇ ਭਲੇ ਮੁਕਾ ਦਈਏ। ਇਹ ਤਾਂ ਫਿਰ ਵੀ ਹੈ। ਹੁਣ ਹੋਊਗਾ ਕਿ ਤੁਰ ਕੇ ਜਾਵਾਂ ਮੈਂ? ਚੱਲ ਜਾ ਫਿਰ ਹੁਣ, ਬਾਏ।
ਬਾਏ।
ਚੰਗਾ ਫਿਰ। ਤੇ ਚਲੋ ਵੀ ਚੱਲਦੇ ਹਾਂ ਉਧਰ ਨੂੰ, ਠੀਕ ਹੈ। ਤੇ ਕਰਦੇ ਹੁਣ ਸ਼ੇਅਰ ਕੋਈ ਨਾ ਕੋਈ ਨਵਾਂ ਤਾਜ਼ਾ ਤੇ ਦਿਖਾਉਣੇ ਆ। ਲੋ ਭਾਈ ਆ ਗਏ ਸੀਗੇ ਤੇ ਮੀਂਹ ਪਿਆ ਬਈ ਤੜਕੇ ਬਹੁਤ ਵਾਹਵਾ ਪਿਆ, ਵੇਖ ਲਓ ਤੁਹਾਡੇ ਸਾਹਮਣੇ। ਤੇ ਹੁਣ ਨਿਕਲੇ ਕਰਨ ਧੁੱਪਾਂ ਵਧੀਆ ਆ, ਫਰੈਸ਼ ਮਾਲ, ਠੀਕ ਆ। ਤੇ ਹਜੇ ਪ੍ਰਧਾਨ ਸਾਹਿਬ ਪਏ ਸੁੱਤੇ ਤੇ ਚੱਲ ਕੇ ਉਠਾਈਏ ਉਹਨੂੰ ਵੀ ਵੀ ਕੀ ਕਰ ਰਿਹਾ ਤੂੰ, ਉੱਠ ਪ੍ਰਧਾਨ ਤੋਂ। ਬਾਕੀ ਛੜਕਾ ਹੋ ਹੁੰਦਾ ਗੰਦ ਜਿਹਾ ਵੱਜ ਗਿਆ, ਸੁੰਬਰਨ ਵਾਲਾ ਵੈਸੇ ਵਿਹੜਾ ਹੁਣੇ। ਤੇ ਚਾਚਾ ਚਲੋ ਉਠਾਉਣੇ ਜਾ ਕੇ ਉਹਨੂੰ ਜੀ ਬਾਬੇ। ਤੇ ਕਰਦੇ ਆ ਕੰਮ ਸਟਾਰਟ ਹੈ ਸੋਚਿਆ ਕੋ ਮਨਪ੍ਰੀਤ ਕਹਿੰਦਾ ਵੀ ਆਪਾਂ ਐਂ ਕਰ ਲਈਏ, ਦੱਸਦੇ ਉਹਨੂੰ। ਤੇ ਚੱਕਰ ਆ ਜਿਹੜੀ ਆਪਣੀ ਉਹ ਬੈਠਕ 'ਚ ਬਾਰੀ ਆ ਉਧਰ ਹਨਾ, ਉਹ ਬਾਰੀ ਖੋਲ੍ਹ ਕੇ ਲਾਉਣ ਦੀ ਸਾਡੀ ਹੋਈ ਵੀ ਸਕੀਮ ਇੱਥੇ ਆਹ ਬਾਰੀਆਂ 'ਚ ਇੱਧਰ ਲੱਗ ਜੇ, ਇੱਧਰ ਲੱਗ ਜੇ, ਇੱਧਰ ਮਿੰਤੀ ਮਾਰ ਲਈ ਆਪਾਂ, ਠੀਕ ਆ ਸਾਰੀ। ਤੇ ਉੱਧਰ ਜਾ ਕੇ ਮਿੰਤੀ ਮਾਰ ਕੇ ਤੁਹਾਨੂੰ ਦਿਖਾਉਣੇ ਆ ਵੀ ਕੀ ਚੱਕਰ ਆ, ਵੀ ਪੂਰੀ ਆਉਂਦੀ ਹੈ ਕਿ ਨਹੀਂ ਆਉਂਦੀ ਬਾਰੀ, ਠੀਕ ਆ। ਤੇ ਤੁਹਾਨੂੰ ਦਿਖਾਉਣੇ ਆ ਫਿਰ ਚੰਗੀ ਤਰ੍ਹਾਂ। ਇਹ ਇੱਕ ਰੱਖਣਾ ਇੱਥੋਂ ਬੰਦ ਕਰਨਾ ਆਪਾਂ, ਠੀਕ ਆ। ਤੇ ਉਚਾਈ ਵੀ ਦੇਖ ਲਈਏ ਤੇ ਇਹਦੀ ਆਪਾਂ ਲੰਬਾਈ ਵੀ ਦੇਖ ਲਈਏ ਨਾ, ਤੇ ਤੁਹਾਡੇ ਨਾਲ ਫਿਰ ਕਰਦੇ ਆ ਸ਼ੇਅਰ, ਦਿਖਾਉਣੇ ਆ ਤੁਹਾਨੂੰ ਫਿਰ। ਲੋ ਬਾਬੇ, ਆਹ ਬਾਰੀ ਦੀ ਗੱਲ ਕਰਦੇ ਆਪਾਂ ਵੀ ਇਹ ਬਾਰੀ ਆਪਾਂ ਉੱਧਰ ਲਾਉਣ ਦੀ ਸਕੀਮ ਕਰ ਰਹੇ ਆ। ਤੇ ਮੇਰੇ ਹਿਸਾਬ ਨਾਲ ਕੰਮ ਛੋਟਾ ਯਾਰ, ਬਣਨੀ ਨਹੀਂ ਗੱਲ ਆ, ਚੌੜਾ ਹੀ ਵੱਧ ਆ ਤੇ ਲੰਮਾ ਘੱਟ ਆ। ਇਹ ਲੰਬਾਈ 'ਚ ਘੱਟ ਲੱਗਦਾ ਮੈਨੂੰ, ਠੀਕ ਆ, ਤੇ ਚੌੜਾ ਵੀ ਵੱਧ ਹੈ, ਚੌੜਾ ਵੱਧ ਆ, ਲੰਮਾ ਘੱਟ ਹੈ। ਤੇ ਬਾਕੀ ਮਿਣ ਕੇ ਵੇਹਣੇ ਆ, ਠੀਕ ਹੈ, ਤੇ ਤੁਹਾਨੂੰ ਦਿਖਾਉਣੇ ਆ ਫਿਰ। ਉਹ ਤੇ ਕਰ ਲਈ ਸੀ ਮਿਣਤੀ ਆਪਾਂ ਇਹ, ਠੀਕ ਆ। ਤੇ ਲੰਬਾਈ ਬਰੋਬਰ ਆ ਬਈ, ਮੈਂ ਗਲਤ ਸੀ, ਥੋੜਾ ਚੌੜਾਈ 'ਚ ਫਰਕ ਰਹਿ ਗਿਆ ਥੋੜਾ, ਚੌੜਾਈ ਤਿੰਨ ਚਾਰ ਕੁ ਇੰਚ, ਤਿੰਨ ਕੁ ਇੰਚ ਵੱਧ ਆ ਥੋੜੀ ਜਿਹੀ। ਤੇ ਮੇਰੇ ਹਿਸਾਬ ਨਾਲ ਵੀ ਹੱਲ ਹੋ ਸਕਦਾ ਆਪਣਾ। ਆਪਾਂ ਨਟ ਵੇਖ ਲੈਣ, ਨਟਾਂ ਦੀ ਲੰਬਾਈ ਉਹਦੀ ਕਿੱਥੋਂ ਤੱਕ ਆਈ, ਠੀਕ ਆ, ਉਹਨੂੰ ਮਿਣ ਆਉਣੇ ਆ ਤੇ ਤੁਹਾਨੂੰ ਫਿਰ ਦਿਖਾਉਣੇ ਆ ਪੂਰਾ ਚੰਗੀ ਤਰ੍ਹਾਂ ਨਾਲ, ਕਿਉਂਕਿ ਉੱਥੇ ਵੀ ਇੱਕ ਅਲਮਾਰੀ ਜਿਹੀ ਬਣ ਗਈ ਨਾ, ਚਲੋ ਕੰਮ ਵਧੀਆ ਹੋ ਜੂ, ਸਮਾਨ ਸਮੂਨ ਧਰਨ ਨੂੰ ਆਪਾਂ ਨੂੰ, ਠੀਕ ਆ। ਤੇ ਇਹਨੂੰ ਕਰਦੇ ਆ ਸੈਟਿੰਗ ਤੇ ਤੁਹਾਨੂੰ ਦਿਖਾਉਣੇ ਆ ਫਿਰ। ਉਹ ਬਾਬੇ ਮਿਹਨਤੀ ਤਾਂ ਕਰ ਲਈ ਲਗਭਗ ਸਾਰੀ, ਠੀਕ ਆ ਮੈਂ। ਤੇ ਲੰਬਾਈ 'ਚ ਤਾਂ ਇਹ ਵੀ ਠੀਕ ਹੈ, ਬਰੋਬਰ ਆ ਗਿਆ ਕੰਮ, ਤੇ ਥੋੜਾ ਜਿਹਾ ਚੌੜਾਈ ਦਾ ਫਰਕ ਪੈਂਦਾ ਚਾਰ ਇੰਚ ਦਾ। ਜਿਹੜੀ ਆ ਆਹ ਬਾਰੀ ਆਹ ਵਾਲੀ ਇੱਧਰਲੀ, ਠੀਕ ਆ, ਇਹ ਚਾਰ ਇੰਚ ਦਾ ਫਰਕ ਪੈਂਦਾ ਹੁਣ ਯਾਰ, ਵੀ ਜਾਂ ਤਾਂ ਮਾੜੀ ਮੋਟੀ ਉਹ ਚਾਰ ਇੰਚ ਕਰਨੀ ਪਊਗੀ ਛੋਟੀ, ਠੀਕ ਹੈ, ਚਾਰ ਇੰਚ ਛੋਟੀ ਕਰਕੇ ਫੇਰ ਗੱਲ ਬਣੂ ਕਿਤੇ ਜਾ ਕੇ, ਠੀਕ ਆ। ਤੇ ਨਹੀਂ ਬਾਕੀ ਖੋਲ੍ਹੇ ਤੇ ਪਤਾ ਜੀ ਵੇਹਣੇ, ਚੱਲ ਕਰਦੇ ਆ ਸ਼ਾਇਦ ਕੀ ਕਰਨਾ ਦੱਸ ਦਿਆਂਗੇ, ਤੇ ਨਹੀਂ ਫਿਰ ਕਿਹੜਾ ਮਨਪ੍ਰੀਤ ਨੂੰ ਆਉਣ ਦੋ ਤੇ ਤੁਹਾਨੂੰ ਫੇਰ ਕਰਕੇ ਤੇ ਸੈਟਿੰਗ ਕਰਦੇ ਆ। ਆਹ ਬਾਰੀ ਤੇ ਛੋਟੀ ਹੈਗੀ ਹੈਗੀ, ਆਹ ਥੋੜੀ ਵੱਡੀ ਆ ਦੋ ਤਿੰਨ ਇੰਚ ਇਹਦੇ ਨਾਲੋਂ, ਠੀਕ ਆ। ਬਸ ਫਿਰ ਕੋਈ ਨਹੀਂ ਕਰਦੇ, ਤੁਹਾਨੂੰ ਦਿਖਾਉਣੇ ਆਗੇ।
ਲਓ ਬਾਬਿਓ, ਪਏ ਆ ਤੇ ਬੱਚੇ ਕੱਢੇ ਪਿਆ ਬਾਹਰ, ਠੀਕ ਆ ਬਈ। ਸਾਰੇ ਬੈਠੇ ਆ A to Z। ਇੱਧਰ ਆ ਕੱਢੇ ਪਏ ਆ ਸਾਰੇ, ਠੀਕ ਹੈ। ਮੈਂ ਥੱਲੇ ਪਿਆ ਇੱਥੇ ਤੇ ਚਾਚਾ ਬੈਠਾ ਤਾਂ ਕੁਰਸੀ ਲਈ, ਠੀਕ ਹੈ, ਵੀ ਬਹਿਰੀ ਬੁਰੀ ਤੋਂ ਬਚਤ ਤੋਂ। ਤੇ ਉਹ ਤਾਂ ਨਿਗਾਹ ਰੱਖੀ ਵੀ ਮੈਂ ਥੱਲੇ ਬੈਠਾ, ਕੋਠੇ ਤੇ ਬੈਠਾ ਉਹ ਉੱਥੇ ਤਾਂ ਉਹ ਵਹਾਂ ਪਰ ਬੈਠਾ ਹੈ। ਬਸ ਓਕੇ ਰਿਪੋਰਟ ਆ। ਬਾਕੀ ਜੇ ਕੋਈ ਨਵੀਂ ਅਪਡੇਟ ਹੋਈ ਦੱਸ ਦਿਆਂਗੇ ਤੁਹਾਨੂੰ, ਤੇ ਨਹੀਂ ਵੈਸੇ ਅਪਡੇਟ ਜਾਏ ਚਾਚਾ ਤੇ ਉਹ ਮੈਂ ਦਿੰਦਾ ਬਾਈ ਜੀ ਓਏ, ਠੀਕ ਹੈ। ਤੇ ਮੈਂ ਤਾਂ ਕੰਮ ਧੰਦੇ ਵਾਲਾ, ਮੈਂ ਜੇ ਕੋਈ ਮੈਨੂੰ ਕੰਮ ਦੱਸੋ ਤਾਂ ਕਰ ਦਿਆਂਗੇ, ਤੇ ਨਹੀਂ ਫਿਰ ਬੈਠੇ ਆ ਵਿਹਲੇ, ਠੀਕ ਹੈ। ਬਾਕੀ ਮੀਂਹ ਬਹੁਤ ਪਿਆ ਅੱਜ ਰਾਤ, ਹੁਣ ਮੌਸਮ ਕੋਈ ਨਾ ਠੀਕ ਹੈ ਵੈਸੇ, ਬੱਦਲ ਤਾਂ ਹੈਗੇ ਆ। ਚਲੋ ਕੋਈ ਨਹੀਂ, ਕਰਦੇ ਆ ਤੁਹਾਡੇ ਨਾਲ ਸ਼ੇਅਰ, ਠੀਕ ਆ। ਲਓ ਬਾਬੇ, ਉਹ ਘਰੇ ਆਏ ਸੀ ਤੇ ਉਹ ਸਾਹਮਣੇ ਬਿੱਲੀ ਬੈਠੀ ਦੇਖੋ ਨਿਗਾਹ ਤੇ ਬੱਚਿਆਂ ਦੇ, ਇਹ ਉਹ ਬੈਠੀ ਸਾਹਮਣੇ, ਠੀਕ ਆ। ਤੇ ਇੱਧਰ ਆਪਣੇ ਕਬੂਤਰ ਬੈਠੇ ਸਾਰੇ ਹਰੇ। ਤੇ ਪਹਿਲਾਂ ਉਹ ਕੋਠੇ ਸਾਹਮਣੇ ਉਹ ਉੱਥੇ ਬੈਠੇ ਸੀ ਕੰਨੀ ਤੇ, ਠੀਕ ਆ, ਉਹ ਥਾਂ ਤੇ। ਤੇ ਮੈਂ ਬਾਹਰੋਂ ਆਇਆ ਨੇ, ਮਨਪ੍ਰੀਤ ਅੰਦਰ ਬੈਠਾ ਸੀਗਾ ਤੇ ਮਤਲਬ ਜਾਲ ਜੁਲ ਪੱਟ ਵੀ ਸਕਦੀ ਸੀ ਇਹ, ਹੋ ਸਕਦਾ ਤਾਂ। ਤੇ ਉਹ ਬੈਠੀ ਸਾਹਮਣੇ, ਉਹ ਉਹ ਛਾਲ ਮਾਰ ਗਈ। ਬਸ ਮੈਂ ਕੁਦਰਤੀ ਵੇਖਣੀ ਜਿਹੜਾ ਮੈਨੂੰ ਲੱਗਦਾ ਤਾਂ ਬੈਠੀ ਹੋ ਗਈ, ਹਜੇ ਬੈਠੀ ਉਹ ਉਹ ਵੇਖੀ, ਹਜੇ ਹਜੇ ਬੈਠੀ ਹੈ। ਤੁਹਾਨੂੰ ਦਿਖਾਉਣਾ ਪਏਗਾ ਇੱਕ ਮਿੰਟ। ਨਹੀਂ ਬਈ, ਹੁਣ ਲੰਘ ਗਈ। ਤੇ ਬਸ ਮੈਨੂੰ ਪਤਾ ਸੀ ਮੈਂ ਬੈਠੀ ਹੋਈ ਤਾਂ ਹੋ ਨਹੀਂ ਸਕਦਾ ਨਾ ਬੈਠੀ ਹੋ, ਠੀਕ ਆ। ਚਲੋ ਚੱਲਦੇ ਹਾਂ ਥੱਲੇ ਫਿਰ, ਹੁਣ ਦਿਖਾਉਣਾ ਤੁਹਾਨੂੰ ਚੱਲ ਕੇ। ਹਾਂਜੀ ਬਾਬਿਓ, ਤੇ ਆ ਗਏ ਘਰੇ ਤੇ I am sorry video ਨਹੀਂ ਬਣ ਸਕੀ ਇਸ ਲਈ, ਠੀਕ ਹੈ। ਤੇ ਕੋਈ ਨਹੀਂ, ਹੌਲੀ ਹੌਲੀ ਰੂਟੀਨ ਬਣਾਉਣੇ ਆ ਵੀਡੀਓ ਦਾ ਵੀ। ਹੁਣ ਤਾਂ ਵੈਸੇ ਪੈਂਦੀ ਹੈ ਵੀਡੀਓ ਰੋਜ਼ ਤੇ ਪਰ ਓਡੀ ਚੰਗੀ ਨਹੀਂ ਪੈਂਦੀ, ਇਹ ਚੀਜ਼ ਦਾ ਮੈਨੂੰ ਵੀ ਪਤਾ, ਠੀਕ ਆ ਬਈ। ਤੇ ਕੋਈ ਮੈਂ ਚੰਗੀ ਮੰਨ ਕੇ ਵੀਡੀਓ ਨਹੀਂ ਪਾਉਂਦਾ, ਮੈਂ ਕਿਹਾ ਚੱਲ ਜਮਾਂ ਨਾਲੋਂ ਕੁਛ ਨਾ ਕੁਛ ਤਾਂ ਹੈ, ਠੀਕ ਆ। ਵੀ ਐਂ ਤਾਂ ਨਹੀਂ ਵੀ ਜਮਾਂ ਹੀ ਨਹੀਂ, ਹਨਾ, ਉਹਦੇ ਨਾਲੋਂ ਤਾਂ ਠੀਕ ਆ ਕੰਮ। ਆਜੋ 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 ਆਜੋ। ਉਹਦੇ ਨਾਲ ਤਾਂ ਵੀ ਬਹੁਤ ਵਧੀਆ ਕੰਮ ਆ, ਵੀ ਉਹਦੀ ਚੰਗੀ ਤਾਂ ਨਹੀਂ ਵੀਡੀਓ ਬਣ ਪਾਉਂਦੀ। ਇਹ ਆਪਕੋ ਪਤਾ ਹੈ, ਹਮਕੋ ਪਤਾ, ਸਭ ਕੋ ਪਤਾ ਹੈ। ਲਓ ਵੀ ਪਾਣੀ ਵਾਲਾ ਇੱਕ ਡੋਲਤਾ ਤੇ ਪਾਣੀ ਨਿੱਘਾ ਲਿਆਏ ਆਪਾਂ। ਸਭ ਤੋਂ ਪਹਿਲਾਂ ਨਿੱਘਾ ਪਾਣੀ ਪਾ ਦਈਏ ਇਹਨਾਂ ਨੂੰ, ਠੀਕ ਹੈ। ਆਜੋ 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 ਆਜੋ। ਇਹ ਲਓ ਬਈ ਪਾਣੀ ਪਾਣੀ ਕਰਤਾ ਓਕੇ ਰਿਪੋਰਟ ਇਹਨਾਂ ਦੀ। ਤੇ ਦਾਣੇ ਪਾ ਲਈਏ ਬਾਬਿਓ ਤੇ ਤੁਹਾਨੂੰ ਦਿਖਾਉਣੇ ਆ ਫਿਰ, ਠੀਕ ਆ। ਚਲੋ ਬਾਬਿਓ, ਤੇ ਅੱਜ ਪਾਇਆ ਕੱਲਾ ਨਿਰਾ ਬਾਜਰਾ ਤੇ ਕਣਕ ਕੁਣਕ ਥੱਲੇ ਪਈ, ਚਲ ਮੈਂ ਕੱਲਾ ਬਾਜਰਾ ਖਾਣਾ। ਆਜੋ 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 ਆਏ ਹਾਏ। ਲਓ ਬਈ ਦਾਣਾ ਪਾਣੀ ਓਕੇ ਰਿਪੋਰਟ ਹੋ ਗਈ ਇਹਨਾਂ ਦੀ, ਠੀਕ ਆ। ਲਓ ਲਾ ਦਈਏ ਲੌਕ। ਲਓ ਬਈ ਠੀਕ ਹੈ, ਇੱਕ ਮਿੰਟ ਪਾਣੀ ਚੱਕ ਦਈਏ।
ਫੋਨ ਵੀ ਚੱਕ ਲਈਏ। ਲੋ ਬਾਈ ਜੀ, ਕਰਤੀ ਓਕੇ ਰਿਪੋਰਟ। ਤੇ ਲੋ ਬਾਬਿਓ, ਤੇ ਇਹਨੂੰ ਢੱਕ ਦਈਏ, ਕਰ ਦਈਏ ਇਹਨਾਂ ਦੀ ਓਕੇ ਰਿਪੋਰਟ, ਠੀਕ ਆ, ਸਾਰਾ ਕੁਝ। ਤੇ ਬਸ ਵੀਡੀਓ ਦੀ ਕਰ ਦਈਏ ਐਂਡਿੰਗ ਇੱਥੇ ਹੀ, ਬਾਹਲਾ ਲੰਮਾ ਨਹੀਂ ਜਲਵਾ ਜਿਹਾ ਬਣਾਉਂਦਾ ਮੈਂ। ਲਓ ਵੀ ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਨਾਰਮਲ ਜਿਹੀ ਵੀਡੀਓ ਆਪਣੇ ਕੋਲੇ, ਕੋਈ ਜ਼ਿਆਦਾ ਖਾਸ ਵੀਡੀਓ ਨਹੀਂ। Bye bye.